ਪੁਲਿਸ ਚਾਹੁੰਦੀ ਹੋਊਗੀ, ਮੈਂ ਤਾਂ ਸੋਚਿਆ ਸੀ ਕਿ ਸ਼ਾਇਦ ਇਹਨਾਂ ਅਰੈਸਟ ਕਰਕੇ ਜੇਲ੍ਹ ਭੇਜਣਾ। ਮੈਂ ਤਾਂ ਕਿਹਾ ਕੋਈ ਗੱਲ ਨਹੀਂ, ਜੇਲ੍ਹ ਭੇਜਣਾ ਜੇਲ੍ਹ ਭੇਜ ਦਿਓ, ਕੋਰਟ 'ਚ ਅਦਾਲਤ 'ਚ ਪੇਸ਼ ਕਰਨਾ ਕਰ ਦਿਓ, ਜਿੱਦਾਂ ਮਰਜ਼ੀ ਕਰ ਦਿਓ। ਮੈਂ ਇਹ ਮਨ ਬਣਾ ਕੇ ਆਇਆ, ਸਵੇਰ ਦੀ ਸਾਡੇ ਘਰ ਪੁਲਿਸ ਰੇਡ ਕਰ ਰਹੀ ਸੀ, ਮੈਨੂੰ ਪਤਾ ਸੀ ਕਿ ਮੈਨੂੰ ਪੁਲਿਸ ਨੇ ਅਰੈਸਟ ਕਰਨਾ। ਪਹਿਲੀ ਮੰਗ ਹੈ ਜੀ ਸੁਪਰੀਮ ਕੋਰਟ ਦੀ ਰੂਲਿੰਗ ਹੈ, ਓਵਰਲੋਡਿੰਗ ਨਹੀਂ ਹੋਣੀ ਚਾਹੀਦੀ। ਦੂਜੀ ਮੰਗ ਮਾਨਯੋਗ ਹਾਈ ਕੋਰਟ ਦੀ ਰੂਲਿੰਗ ਆ, ਟਰੈਕਟਰ ਟਰਾਲੀਆਂ ਨਹੀਂ ਚੱਲਣੀਆਂ ਚਾਹੀਦੀਆਂ। ਤੀਜੀ ਮੰਗ ਹੈ ਨੱਬੇ ਪਰਸੈਂਟ ਸਾਡੇ ਕੈਪ ਲਾਇਆ ਜਿਹੜਾ ਅਨਾਜ ਦੀ ਢੋਆ ਢਵਾਈ ਆ, ਉਹ ਸੱਤ ਸਾਲਾਂ ਦੇ ਰੇਟ ਇੱਕ ਦੇ ਇੱਕ ਹੀ, ਉੱਤੇ ਕੈਪ ਹਟਾ ਕੇ ਰੇਟ ਪਤਾ ਕੀਤਾ ਜਾਣਾ ਚਾਹੀਦਾ। ਅਗਲੀ ਮੰਗ ਹੈ ਵੀ ਟਰੱਕ ਯੂਨੀਅਨ ਨੂੰ ਕੰਮ ਦੇਣਾ ਚਾਹੀਦਾ, ਵਿੱਚ ਲੋਕ ਪੈ ਜਾਂਦੇ ਆ ਜਿਹੜੇ ਠੇਕਾ ਲੈ ਲੈਂਦੇ ਆ, ਉਹ ਮੁੜ ਕੇ ਅੱਧੇ ਵਿੱਚ ਟਰੱਕ ਯੂਨੀਅਨ ਪੈਸੇ ਦਿੰਦੇ, ਵਿੱਚ ਦੌੜ ਦੂੜ ਜਾਂਦੇ ਆ। ਮੈਂ ਕਹਿੰਦਾ ਵੀ ਆਸ਼ੂ ਨੇ ਮੰਤਰੀ ਜਿਹੜਾ ਫੂਡ ਮਿਨਿਸਟਰ ਸੀ, ਮੈਂ ਕਹਿੰਦਾ ਮਾੜਾ ਕੀਤਾ, ਜੋ ਉਹਨੂੰ ਹੋਇਆ ਸਹੀ ਹੋਇਆ, ਕਿਉਂਕਿ ਉਹਨੇ ਪੰਜਾਬ ਦੇ ਟਰੱਕਾਂ ਵਾਲਿਆਂ ਦੇ ਪੈਸੇ ਖਾਦੇ ਸੀ।
ਅੱਛਾ, ਇਹਨਾਂ ਮੰਗਾਂ 'ਚ ਉਹ ਮੰਗ ਨਹੀਂ ਆਉਂਦੀ ਜਿਹੜੀ ਕੇਂਦਰ ਦੇ ਕਾਨੂੰਨਾਂ ਵਾਲੀ ਮੰਗ ਆ?
ਉਹ ਤਾਂ ਸਭ ਤੋਂ ਵੱਡੀ ਮੰਗ ਆ, ਉਹ ਤਾਂ ਪਹਿਲੀ ਮੰਗ ਆ ਨਾ। ਮੈਂ ਕੱਲ ਵੀਡੀਓ ਇੱਕ ਭੇਜੀ ਸੀ ਮੀਡੀਆ ਨੂੰ, ਤੁਰਿਆ ਜਾਂਦਾ ਬੰਦਾ ਟਰੱਕ ਦੇ ਮੂਹਰੇ ਲੰਮਾ ਪੈ ਗਿਆ, ਪਰਚਾ ਕਿਤੇ ਉਹਨਾਂ ਟਰੱਕ ਵਾਲੇ ਤੇ। ਕੈਪਟਨ ਅਮਰਿੰਦਰ ਨੇ ਪੰਜਾਬ ਦੀਆਂ ਟਰੱਕ ਯੂਨੀਅਨ ਤੋੜੀਆਂ, ਹੰਕਾਰੀ ਰਾਜਾ ਬੈਠਾ ਸੀ, ਅੱਜ ਕੀ ਬਣਿਆ ਉਹਦੇ? ਕੁੱ+ਤਾ ਨਹੀਂ ਜਾਂਦਾ ਉਹਦੇ ਘਰ। ਜਾਖੜ ਨੇ ਬਹੁਤ ਟਰੱਕ ਯੂਨੀਅਨ ਤਾਲਾ ਲਾਇਆ, ਅੱਜ ਕੌਣ ਜਾਖੜ ਨੂੰ? ਚਲੋ ਸਮਾਂ ਆਉਣ ਦਿਓ, ਇੱਥੇ ਆਊਗਾ ਜਦੋਂ ਘੇਰਾਂਗੇ, ਭਜਾਵਾਂਗੇ ਵੀ, ਜਿਹਨੂੰ ਦੱਸਾਂਗੇ। ਤੁਸੀਂ ਦੇਖਿਆ ਕਿ ਕਿਸੇ ਲੀਡਰ ਦਾ ਬਿਆਨ ਆਇਆ ਸਾਡੇ ਪ੍ਰਤੀ ਕਿ ਇਹਨਾਂ ਟਰੱਕਾਂ ਵਾਲਿਆਂ ਤੋਂ ਵੋਟਾਂ ਲੈਣ ਵਾਸਤੇ ਤੁਸੀਂ ਜਾਂਦੇ ਆ? ਕੋਈ ਨਹੀਂ, ਆਉਣ ਦਿਓ, ਸਾਰੀ ਕਰਾਂਗੇ ਹਿਸਾਬ ਕਿਤਾਬ ਸਾਰੇ।
ਅੱਜ ਤੜਕਸਾਰ ਅਚਾਨਕ ਵਿਵਾਦ ਖੜਾ ਹੋ ਗਿਆ ਔਰ ਡਰਾਈਵਰ ਯੂਨੀਅਨਸ ਵਿੱਚ ਦੁਬਾਰਾ ਹੜਕੰਪ ਮਚ ਗਿਆ। ਹੈਪੀ ਸੰਧੂ ਨੂੰ ਹਿਰਾਸਤ ਵਿੱਚ ਲੈ ਲਿਆ ਜਾਂਦਾ, ਇਹ ਖਬਰ ਸਾਹਮਣੇ ਆ ਗਈ। ਇਸ ਖਬਰ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਔਰ ਹੈਪੀ ਸੰਧੂ ਨੂੰ ਆਖਰ ਕਿਉਂ ਲਿਜਾਇਆ ਜਾਂਦਾ ਪੁਲਿਸ ਵੱਲੋਂ, ਜਾਣਨ ਦੀ ਕੋਸ਼ਿਸ਼ ਕਰ ਰਹੇ। ਸਾਡੇ ਨਾਲ ਮੌਜੂਦ ਨੇ ਹੈਪੀ ਸੰਧੂ ਜੀ। ਕੀ ਕੁਝ ਹੋਇਆ ਹੈ, ਤੁਹਾਨੂੰ ਕਿਉਂ ਚੱਕਿਆ ਗਿਆ ਫਿਰ?
ਪੁਲਿਸ ਨੇ ਚੱਕਿਆ ਇਸ ਕਰਕੇ ਕਿ ਇਹਨੂੰ ਉੱਥੇ ਨਹੀਂ ਜਾਣ ਦੇਣਾ, ਠੀਕ ਹੈ।
ਹੂੰ
ਪੁਲਿਸ ਚਾਹੁੰਦੀ ਹੋਊਗੀ, ਮੈਂ ਤਾਂ ਸੋਚਿਆ ਸੀ ਕਿ ਸ਼ਾਇਦ ਇਹਨਾਂ ਅਰੈਸਟ ਕਰਕੇ ਜੇਲ੍ਹ ਭੇਜਣਾ। ਮੈਂ ਤਾਂ ਕਿਹਾ ਕੋਈ ਗੱਲ ਨਹੀਂ, ਜੇਲ੍ਹ ਭੇਜਣਾ ਜੇਲ੍ਹ ਭੇਜ ਦਿਓ, ਕੋਰਟ 'ਚ ਅਦਾਲਤ 'ਚ ਪੇਸ਼ ਕਰਨਾ ਕਰ ਦਿਓ, ਜਿੱਦਾਂ ਮਰਜ਼ੀ ਕਰ ਦਿਓ। ਮੈਂ ਇਹ ਮਨ ਬਣਾ ਕੇ ਆਇਆ, ਮੈਨੂੰ ਪਤਾ ਸੀ ਸਵੇਰ ਦੀ ਸਾਡੇ ਘਰ ਪੁਲਿਸ ਰੇਡ ਕਰ ਰਹੀ ਸੀ, ਮੈਨੂੰ ਪਤਾ ਸੀ ਕਿ ਮੈਨੂੰ ਪੁਲਿਸ ਨੇ ਅਰੈਸਟ ਕਰਨਾ। ਆਪਾਂ ਨੂੰ ਉਹਦੇ ਨਾਲ ਕੋਈ ਗਿਲਾ ਨਹੀਂ, ਪੁਲਿਸ ਨਾਲ ਕੋਈ
ਨਹੀਂ ਅਰੈਸਟ ਕੀਤਾ ਤੁਹਾਨੂੰ, ਅਰੈਸਟ ਪਾਈ ਤੁਹਾਡੀ?
ਨਹੀਂ ਪਾਈ, ਅਰੈਸਟ ਨਹੀਂ ਪਾਈ ਕਿਤੇ ਵੀ। ਪੁਲਿਸ ਇੱਥੇ ਪੁਲਿਸ ਲਾਈਨ 'ਚ ਹੀ ਲੈ ਕੇ ਆਏ ਸੀਗੇ, ਹਨਾ।
ਕਿੱਥੇ ਲੈ ਕੇ ਗਏ ਸੀ ਤੁਹਾਨੂੰ? ਹਾਂਜੀ ਹਾਂਜੀ। ਅੱਛਾ ਅੱਛਾ, ਕੀ ਗੱਲਬਾਤ ਹੋਈ ਇੱਥੇ?
ਇੱਥੇ ਗੱਲਬਾਤ ਆਹੀ ਮੰਗਾਂ ਨੂੰ ਲੈ ਕੇ ਹੋਈ ਆ।
ਅੱਛਾ,
ਮੈਂ ਤਾਂ ਕਿਹਾ ਮੈਨੂੰ ਮੰਗਾਂ ਨਾਲ ਲੈਣਾ ਦੇਣਾ ਆ, ਮੰਗਾਂ ਸਾਡੀਆਂ ਮੰਨੋ, ਉੱਦਾਂ ਹੋਰ ਕੋਈ ਗੱਲ ਨਹੀਂ ਹੈਗੀ। ਸਿਰਫ ਮੰਗਾਂ ਦੇ ਕਰਕੇ ਅਸੀਂ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ। ਅਸੀਂ ਸਰਕਾਰ ਨੇ ਕਿਹਾ, ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ ਤੁਹਾਡੀਆਂ ਮੰਗਾਂ ਦੇ ਹੱਲ ਕਰੂੰਗਾ, ਸਾਰੀਆਂ ਜਿਹੜੀਆਂ ਮੰਗਾਂ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਵਾਂਗੇ। ਐਸਐਸਪੀ ਸਾਹਿਬ ਨੇ ਵਿਸ਼ਵਾਸ ਦਿਵਾਇਆ, ਕਿਉਂਕਿ ਜਿਹੜਾ ਸਾਡਾ ਪ੍ਰੋਗਰਾਮ ਹੈ ਪੰਜ ਤਰੀਕ ਦਾ, ਸਾਡਾ ਰੋਡ ਜਾਮ ਦਾ ਪ੍ਰੋਗਰਾਮ ਸੀਗਾ, ਪਹਿਲਾਂ ਅਠਾਰਾਂ ਦਾ ਸੀਗਾ, ਫਿਰ ਮੈਂ ਚੇਂਜ ਕਰਕੇ ਪੰਜ ਦਾ ਕਰਤਾ ਸੀ, ਹੁਣ ਦੁਬਾਰਾ ਫਿਰ ਚੇਂਜ ਕਰਕੇ ਕਿਉਂਕਿ ਅਠਾਰਾਂ ਦਾ ਕਰਤਾ। ਐਸਐਸਪੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਤੇ ਡੀਸੀ ਸਾਹਿਬ ਨੇ ਦਸ ਦਿਨਾਂ ਦੇ ਵਿੱਚ ਵਿੱਚ ਤੁਹਾਡੇ ਮਾਮਲੇ ਹੱਲ ਹੋਣਗੇ।
ਇਸ ਮਾਮਲੇ ਨੂੰ ਲੈ ਕੇ ਇੱਕ ਦੋ ਸਵਾਲ ਨੇ, ਪਰ ਮੈਂ ਸਭ ਤੋਂ ਪਹਿਲਾਂ ਮੰਗਾਂ ਦੇ ਉੱਤੇ ਗੱਲ ਕਰਨੀ ਚਾਹੁੰਦਾ। ਮੰਗਾਂ ਇੱਕ ਵਾਰੀ ਕਲੀਅਰ ਹੋਣ ਤਾਂ ਜ਼ਰੂਰੀ ਹੈ, ਮੰਗਾਂ ਦੱਸ ਦਿਓ ਫਿਰ।
ਪਹਿਲੀ ਮੰਗ ਹੈ ਜੀ ਸੁਪਰੀਮ ਕੋਰਟ ਦੀ ਰੂਲਿੰਗ ਹੈ, ਓਵਰਲੋਡਿੰਗ ਨਹੀਂ ਹੋਣੀ ਚਾਹੀਦੀ। ਦੂਜੀ ਮੰਗ ਮਾਨਯੋਗ ਹਾਈ ਕੋਰਟ ਦੀ ਰੂਲਿੰਗ ਆ, ਟਰੈਕਟਰ ਟਰਾਲੀਆਂ ਨਹੀਂ ਚੱਲਣੀਆਂ ਚਾਹੀਦੀਆਂ। ਤੀਜੀ ਮੰਗ ਹੈ ਨੱਬੇ ਪਰਸੈਂਟ ਸਾਡੇ ਕੈਪ ਲਾਇਆ ਜਿਹੜਾ ਅਨਾਜ ਦੀ ਢੋਆ ਢਵਾਈ ਆ, ਉਹ ਸੱਤ ਸਾਲਾਂ ਦੇ ਰੇਟ ਇੱਕ ਦੇ ਇੱਕ ਹੀ, ਸੱਤ ਸਾਲਾਂ ਦੀ ਕਿੰਨੀ ਮਹਿੰਗਾਈ ਵਧੀ ਆ, ਉੱਤੇ ਕੈਪ ਹਟਾ ਕੇ ਰੇਟ ਪਤਾ ਕੀਤਾ ਜਾਣਾ ਚਾਹੀਦਾ। ਅਗਲੀ ਮੰਗ ਹੈ ਵੀ ਟਰੱਕ ਯੂਨੀਅਨ ਨੂੰ ਕੰਮ ਦੇਣਾ ਚਾਹੀਦਾ, ਜਿਹਦੇ ਵਿੱਚ ਵਿੱਚ ਲੋਕ ਕੁਛ ਲੋਕ ਪੈ ਜਾਂਦੇ ਆ ਜਿਹੜੇ ਠੇਕਾ ਲੈ ਲੈਂਦੇ ਆ, ਉਹ ਮੁੜ ਕੇ ਅੱਧੇ ਵਿੱਚ ਟਰੱਕ ਜਿਹਨੂੰ ਪੈਸੇ ਦਿੰਦੇ ਵਿੱਚ ਦੌੜ ਦੂੜ ਜਾਂਦੇ ਆ। ਮੈਂ ਕਹਿੰਦਾ ਵੀ ਆਸ਼ੂ ਨੇ, ਮੰਤਰੀ ਜਿਹੜਾ ਫੂਡ ਮਿਨਿਸਟਰ ਸੀ, ਉਹਨੇ ਮਾੜਾ ਕੀਤਾ, ਮੈਂ ਕਹਿੰਦਾ ਮਾੜਾ ਕੀਤਾ, ਜੋ ਉਹਨੂੰ ਹੋਇਆ ਸਹੀ ਹੋਇਆ, ਸ਼ੱਕ ਉਹਨੂੰ ਜੋ ਮਰਜ਼ੀ ਗਿਲਾ ਹੋਵੇ ਨਾ, ਮੈਂ ਕਹਿੰਦਾ ਸਹੀ ਹੋਇਆ ਉਹਨਾਂ, ਕਿਉਂਕਿ ਉਹਨੇ ਪੰਜਾਬ ਦੇ ਟਰੱਕਾਂ ਵਾਲਿਆਂ ਦੇ ਪੈਸੇ ਖਾਦੇ ਸੀ। ਮੈਂ ਕਹਿੰਦਾ ਖਾਦੇ ਆ, ਸਾਰੀਆਂ ਯੂਨੀਅਨ ਨੂੰ ਪਤਾ ਖਾਦੇ ਆ। ਇੱਕ ਪ੍ਰੇਮ ਠੇਕੇਦਾਰ ਆ ਕੋਟਕਪੂਰੇ ਦਾ, ਅੱਧਾ ਪੰਜਾਬ ਆਸ਼ੂ ਨੇ ਉਹਨੂੰ ਦਿੱਤਾ ਸੀ। ਮੇਰੇ ਤੋਂ ਭਾਵੇਂ ਐਫੀਡੇਵਿਟ ਲੈਣ, ਮੈਂ ਐਫੀਡੇਵਿਟ ਦੇਣ ਨੂੰ ਤਿਆਰ ਹਾਂ, ਇਸ ਗੱਲ ਦੀ ਪੁਲਿਸ ਇਨਵੈਸਟੀਗੇਸ਼ਨ ਕਰੇ। ਪਰ ਅੱਜ ਮੈਨੂੰ ਇੱਕ ਨਹੀਂ ਸਮਝ ਆਉਂਦੀ, ਉਸੇ ਮੰਤਰੀ ਉਸੇ ਹੀ ਠੇਕੇਦਾਰ ਦੇ ਕੋਲ ਅੱਜ ਵੀ ਤੀਜਾ ਹਿੱਸਾ ਪੰਜਾਬ ਦੇ ਟੈਂਡਰ ਉਹਦੇ ਕੋਲ ਆ। ਸਰਕਾਰ ਤਾਂ ਝਾੜੂ ਦੀ ਆਪ ਦੀ ਆਈ ਆ, ਤੇ ਆਪਾਂ ਜਾਂਚ ਕਿਉਂ ਨਹੀਂ ਕਰਾਉਂਦੇ ਉਹਦੀ? ਕਿਉਂ ਟੈਂਡਰ ਕਿੱਦਾਂ ਲੈ ਜਾਵੇ ਬੰਦਾ? ਉਹ ਟਰੱਕ ਕਰਦਾ ਕੀ ਆ? ਉਹ ਕਿਤੇ ਮਤਲਬ ਪੰਜਾਹ ਰੁਪਏ ਰੇਟ ਲੈਂਦਾ, ਮੰਨ ਲਓ ਸਪੋਜ਼ ਕਰੋ, ਟਰੱਕ ਵਾਲੇ ਨੂੰ ਵੀਹ ਰੁਪਏ ਦਿੰਦਾ, ਤੀਹ ਰੁਪਏ ਉਹ ਆਪਣੇ ਢਿੱਡ 'ਚ ਪਾ ਲੈਂਦਾ ਸੀ। ਕਹਿੰਦੇ ਪੰਜਾਹ ਦੇ ਪੰਜਾਹ ਟਰੱਕਾਂ ਜਾਣ, ਟਰੱਕਾਂ ਵਾਲੇ ਕੰਮ ਵਧੇ, ਟਰੱਕ ਹੋਰ ਪੰਜਾਬ ਦੇ ਵਿੱਚ ਦਸ ਹਜ਼ਾਰ ਟਰੱਕ, ਮੈਂ ਕਹਿੰਦਾ ਤਿੰਨ ਮਹੀਨੇ ਦਸ ਹਜ਼ਾਰ ਟਰੱਕ ਪੰਜਾਬ 'ਚ ਪੈ ਜੂ ਜੇ ਓਵਰਲੋਡਿੰਗ ਟਰੈਕਟਰ ਟਰਾਲੀਆਂ। ਜਿਹੜੇ ਇੱਕ ਟੋਲ ਫ੍ਰੀ ਨੰਬਰ ਜਾਰੀ ਕਰੇ ਸਰਕਾਰ, ਜੇ ਤੇ ਕਿਸੇ ਟਰੱਕ ਵਾਲੇ ਦੀ ਕੋਈ ਸ਼ਿਕਾਇਤ ਹੋਵੇ, ਰਾਤ ਨੂੰ ਕੋਈ ਉਹਨੂੰ ਰੋਕੇ। ਇੱਥੇ ਤੁਰੇ ਜਾਂਦੇ ਤੁਸੀਂ ਦੇਖਦੇ ਹੋ ਟਰੱਕਾਂ ਦਾ ਵਿਚਾਰਿਆਂ ਦਾ ਕੀ ਹਾਲ ਬਣਦਾ। ਅੱਜ ਪੰਜਾਬ ਦੀ ਸਾਡੀ ਬਦਕਿਸਮਤੀ ਆ, ਪੰਜਾਬ ਦੇ ਪੁੱਤਰ ਜਾ ਕੇ ਬਾਹਰ ਕੈਨੇਡਾ ਅਮਰੀਕਾ ਟਰਾਲੇ ਪਾਉਂਦੇ ਆ, ਗੱਡੀਆਂ ਪਾਉਂਦੇ ਆ, ਪੰਜਾਬ ਤੋਂ ਬਾਹਰ ਵੀ ਚੱਲਦੀ ਆ। ਅੱਜ ਪੰਜਾਬ ਦੇ ਵਿੱਚ ਯਾਰ ਦਿਲ ਹੀ ਨਹੀਂ ਕਰਦਾ ਕਿਸੇ ਦਾ ਟਰੱਕ ਪਾਉਣ ਨੂੰ। ਮੇਰੇ ਆਪਣੇ ਕੋਲ ਸੋਲਾਂ ਸੀ, ਚਾਰ ਪੰਜ ਰੱਖ ਲਿਆ, ਬਾਕੀ ਵੇਚਤੇ ਆ। ਕੀ ਕਰਨੇ ਆ ਜਦੋਂ ਕੰਮ ਹੀ ਹੈ ਨਹੀਂ ਪੰਜਾਬ ਦੇ ਵਿੱਚ, ਕੰਮ ਹੀ ਹੈ ਨਹੀਂ ਜਗ੍ਹਾ ਤੇ ਕੀ ਕਰਨਾ ਆ? ਸੋ ਅੱਜ ਕਿਉਂ ਬਾਹਰ ਨੂੰ ਜਾ ਰਿਹਾ? ਮੇਰਾ ਬੇਟਾ ਗਿਆ, ਮੈਂ ਨਹੀਂ ਸੀ ਭੇਜਣਾ ਚਾਹੁੰਦਾ, ਬਾਰਾਂ ਦਾ ਨਹੀਂ ਸੀ ਭੇਜਦਾ, ਜਾਂਦਾ ਸੀ, ਜਾਣਾ ਸੀ, ਪਰ ਐਂਡ ਤੇ ਜੋ ਪੰਜਾਬ ਦੇ ਹਾਲਾਤ ਹੈ ਅੱਜ, ਉਹਨੂੰ ਦੇਖ ਕੇ ਮੈਂ ਕਿਹਾ ਠੀਕ ਹੈ ਬੇਟਾ, ਜਾਓ ਤੁਸੀਂ ਆਪਣਾ ਆਪ ਨੂੰ ਸੈੱਟ ਕਰੋ, ਠੀਕ ਹੈ।
ਅੱਛਾ, ਇਹਨਾਂ ਮੰਗਾਂ 'ਚ ਉਹ ਮੰਗ ਨਹੀਂ ਆਉਂਦੀ ਜਿਹੜੀ ਕੇਂਦਰ ਦੇ ਕਾਨੂੰਨਾਂ ਵਾਲੀ ਮੰਗ ਆ?
ਉਹ ਤਾਂ ਸਭ ਤੋਂ ਵੱਡੀ ਮੰਗ ਆ, ਉਹ ਤਾਂ ਪਹਿਲੀ ਮੰਗ ਆ ਨਾ, ਉਹ ਤਾਂ ਹੈਗੀ ਹੈਗੀ ਆ, ਉਹ ਤੋਂ ਤਾਂ ਸਾਰਾ ਕੰਮ ਸ਼ੁਰੂ ਹੁੰਦਾ ਆ। ਜਿਹੜੀਆਂ ਬਾਕੀ ਦੀਆਂ ਮੰਗਾਂ ਆ, ਚੋਣ ਯੂਨੀਅਨ ਦੀ ਚੋਣ, ਜਿਹੜੀ ਪ੍ਰਧਾਨ ਦੀ ਚੋਣ ਦਾ ਸਿਸਟਮ ਹੋਵੇ ਯਾਰ, ਐਵੇਂ ਥੋਪ ਦਿੰਦੇ ਜਿਹਨੂੰ ਮਰਜ਼ੀ ਲਿਆ ਕੇ ਐਮਐਲਏ ਬਿਠਾ ਦੇ, ਕਿਉਂ ਬਿਠਾਵੇ? ਠੀਕ ਹੈ, ਤੁਸੀਂ ਆਪਣਾ ਬੰਦਾ ਬਣਾਓ, ਸਾਨੂੰ ਕੋਈ ਇਤਰਾਜ਼ ਨਹੀਂ, ਸਰਕਾਰ ਦਾ ਬੰਦਾ ਬਣਾਓ, ਪਰ ਥੋੜਾ ਜਿਹਾ ਸਿਸਟਮ ਆਪਰੇਟਰਾਂ ਦੀ ਸਹਿਮਤੀ ਦੇ ਨਾਲ ਬਣਾਓ ਤਾਂ ਕਿ ਆਪਰੇਟਰਾਂ ਦਾ ਕੰਮ ਹੋਵੇ।
ਅੱਛਾ ਸੰਧੂ ਸਾਹਿਬ, ਟਰਾਂਸਪੋਰਟ ਯੂਨੀਅਨ ਨਾ ਇੱਕ ਇਹੋ ਜਿਹੀ ਯੂਨੀਅਨ ਹੈ ਜਿਹੜੀ ਸ਼ਾਇਦ ਕਦੀ ਮੁਕੰਮਲ ਤਰੀਕੇ ਨਾਲ ਬਣੀ ਨਹੀਂ, ਜਿਹਨੂੰ ਜਾਂ ਤਾਂ ਵਿੱਚੋਂ ਤੋੜਿਆ ਗਿਆ, ਪਾੜ ਪਿਆ ਗਿਆ। ਹੁਣ ਇਹ ਯੂਨੀਅਨ ਇੱਦਾਂ ਇੱਕਦਮ ਇਕੱਠੀ ਹੋ ਗਈ ਤੇ ਇਹਨੇ ਪੂਰਾ ਪੰਜਾਬ ਕੀ ਪੂਰਾ ਦੇਸ਼ ਚੋਕ ਕਰ ਦਿੱਤਾ।
ਜਿਹੜੀ ਯੂਨੀਅਨ ਹੈ ਨਾ, ਤੁਸੀਂ ਕਹਿੰਦੇ ਆ ਕਿ ਮੈਂ ਨਹੀਂ ਸਮਝਦਾ ਸਾਡੀ ਯੂਨੀਅਨ ਕੋਈ ਦੋ ਫਾੜ ਹੈ, ਇੱਕੋ ਯੂਨੀਅਨ ਪੰਜਾਬ ਵਾਲ ਪੰਜਾਬ ਟਰੱਕ ਆਪਰੇਟਰ, ਅਠਾਰਾਂ ਸਾਲ ਤੋਂ ਮੈਂ ਪ੍ਰਧਾਨ ਆ, ਕੋਈ ਹੋਰ ਐਸੋਸੀਏਸ਼ਨ ਨਹੀਂ ਕੋਈ। ਠੀਕ ਹੈ, ਇੱਕ ਦੋ ਜਮਣੇ ਬੰਦੇ ਰੱਖ ਕੇ ਕੋਈ ਬਣਾਉਣਾ ਤਾਂ ਉਹ ਗੱਲ ਵੱਖਰੀ ਹੈ।
ਪਰ ਤੁਸੀਂ ਗੱਲ ਕਰ ਰਹੇ ਸੀਗੇ ਕਿ
ਦੂਜੀ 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 ਗੱਲ ਮੈਂ ਤੁਹਾਨੂੰ ਕਹਿੰਦਾ, ਦਿਖਾਤਾ ਨਾ ਪੰਜਾਬ ਦੇ ਲੋਕਾਂ ਨੇ, ਇੰਡੀਆ ਦੇ ਲੋਕਾਂ ਨੇ ਦਿਖਾਤਾ ਨਾ ਟਰੱਕ ਵਾਲੇ ਕੀ ਹੁੰਦੇ ਆ। ਲੈ ਆਓ ਉਹਨੂੰ, ਢੋ ਲਓ, ਇਹੀ ਕਹਿੰਦੇ ਹੁੰਦੇ ਸੀ ਨਾ ਵੀ ਟਰੱਕਾਂ ਦੀ ਅਸੀਂ ਪਰਵਾਹ ਨਹੀਂ ਕਰਦੇ, ਲੈ ਆਓ ਚਲਾ ਲਓ, ਲੈ ਜਾਓ ਤੇਲ, ਲੈ ਆਓ ਜਿਹੜਾ ਅਡਾਨੀ ਅੰਬਾਨੀ ਦਾ ਨਾਲ ਜਾਣਾ, ਢੋ ਲਓ ਢੋ ਲਓ। ਮੋਦੀ ਦੀ ਮਨਸ਼ਾ ਕੀ ਹੈ? ਅਡਾਨੀ ਉਹਨੇ ਛੋਟੇ ਆਪਰੇਟਰਾਂ ਨੂੰ ਮਾਰ ਕੇ ਜਿਹੜੇ ਅਡਾਨੀ ਅੰਬਾਨੀ ਇਹਨਾਂ ਨੂੰ ਪੰਜਾਬ ਦੀ ਇੰਡੀਆ ਦੇ ਵਿੱਚ ਟਰਾਂਸਪੋਰਟਰ ਦੇ ਵਿੱਚ ਕਾਮਯਾਬ ਜਿਹੜਾ ਹਾਈਵੇ ਬਣਦੇ ਦਿਹਾੜਾ ਸਾਡੇ ਲਈ ਬਣਦੇ ਪਏ ਆ। ਉਹਨੇ ਜੰਮੂ ਜਿਹੜਾ ਆਪਣਾ ਵਪਾਰ ਪਾਕਿਸਤਾਨ ਨਾਲ ਖੋਲ ਕੇ ਅਡਾਨੀ ਅੰਬਾਨੀਆਂ ਨੂੰ ਕੰਮ ਕਰਾਉਣਾ, ਵੱਡੇ ਟਰਾਂਸਪੋਰਟਰ ਉਹਨੇ ਕਰਕੇ ਕਾਨੂੰਨ ਚੇਂਜ ਕਰ ਦੇਣਾ, ਅਸੀਂ ਵੇਚ ਦੇਣੇ ਟਰੱਕ, ਡਰ ਜਾਣੇ ਕਿਉਂਕਿ ਸਾਡੇ ਡਰਾਈਵਰ ਨਹੀਂ ਟਿਕਣਾ ਕੋਈ। ਦਸ ਸਾਲ ਲਈ ਕਿਹੜਾ ਬੰਦਾ ਕੋਈ ਦੋ ਵਜਾ ਹਜ਼ਾਰ, ਦਸ ਹਜ਼ਾਰ, ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ ਤਨਖਾਹ ਲੈਣ ਵਾਲਾ ਬੰਦਾ ਦਸ ਲੱਖ ਰੁਪਏ ਜੁਰਮਾਨਾ ਕਿੱਥੋਂ ਦਊਗਾ ਯਾਰ? ਕਿੱਥੋਂ ਦਸ ਸਾਲ ਜੇਲ੍ਹ ਰਹੂਗਾ, ਉਹਦੇ ਬੱਚੇ ਕਿਹਨੇ ਪਾਲਣੇ ਆ?
ਅੱਛਾ ਬਿਲਕੁਲ।
ਕੋਈ ਰੱਬ ਨਾ ਕਰੇ, ਚਲੋ ਕੁਛ, ਮੈਂ ਤਾਂ ਕਹਿੰਦਾ ਕੁਛ ਵੀ ਨਹੀਂ ਹੋਣਾ ਚਾਹੀਦਾ। ਅਸੀਂ ਤਾਂ ਕੁੱਤਾ ਵੀ ਜੇ ਆ ਜਾਵੇ ਤਾਂ ਗੱਡੀ ਪਲਟਾ ਲੈਂਦੇ ਹਾਂ, ਆਪਾਂ ਕਾਰ ਵੀ ਦੇਖਦੇ ਹਾਂ ਕਈ ਵਾਰ ਆਪਾਂ ਕਾਰ ਥੱਲੇ ਲਾ ਦੀ ਕੁੱਤੇ ਨੂੰ ਬਚਾਉਂਦੇ ਬਚਾਉਂਦੇ। ਕਿਹੜਾ ਡਰਾਈਵਰ ਚਾਹੁੰਦਾ ਆ ਜਿਹੜਾ ਚਾਹੁੰਦਾ ਕਿ ਮੈਂ ਗੱਡੀ ਨੂੰ ਬੰਦਾ ਮਾਰਾਂ? ਕੋਈ ਚਾਹੁੰਦਾ? ਪਰ ਜੇ ਅਸੀਂ ਤਾਂ ਕੁੱਤਾ ਵੀ ਬਚਾਉਂਦੇ ਹਾਂ, ਬੰਦਾ ਤਾਂ ਬਚਾਉਣਾ ਹੀ ਬਚਾਉਣਾ, ਪਰ ਜੇਕਰ ਬੰਦੇ ਦੇ ਕੋਲ ਐਕਸੀਡੈਂਟ ਹੋ ਜਾਵੇ, ਉਹਦੀ ਜਾਂਚ ਹੋਵੇ ਵੀ ਉਹਨੇ ਕਿਵੇਂ ਐਕਸੀਡੈਂਟ ਹੋਇਆ, ਕਿਉਂ ਹੋਇਆ। ਹਰ ਵਾਰੀ ਕਸੂਰ ਹੁੰਦਾ ਕਿਹਦਾ ਪਤਾ ਕਸੂਰ ਹੁੰਦਾ। ਮੈਂ ਕੱਲ੍ਹ ਵੀਡੀਓ ਇੱਕ ਭੇਜੀ ਸੀ ਮੀਡੀਆ ਨੂੰ, ਤੁਰਿਆ ਜਾਂਦਾ ਬੰਦਾ ਟਰੱਕ ਦੇ ਮੂਹਰੇ ਲੰਮਾ ਪੈ ਗਿਆ, ਸ਼ਾਇਦ ਤੁਸੀਂ ਦੇਖਿਆ ਮੇਰੇ ਤੋਂ ਹੈਗੀ ਹਲਦੀ ਵੀ। ਉਹ ਪਰਚਾ ਕਿਤੇ ਹੋਣਾ ਟਰੱਕ ਵਾਲੇ ਤੇ, ਕਹਿਣਾ ਕਿ ਟਰੱਕਾਂ 'ਤੇ ਜਾਂਦਾ ਬੰਦਾ ਕੁਚਲਦਾ, ਇਹੀ ਕਹਿਣਾ ਨਾ, ਕਿਉਂਕਿ ਵੱਡੀ ਗੱਡੀ ਦਾ ਕਸੂਰ ਕੱਢਿਆ ਜਾਂਦਾ। ਵੱਡੀ ਗੱਡੀ ਸਾਡੇ ਕੋਲ ਤਾਂ ਵੱਡੀ ਸਭ ਤੋਂ ਵੱਡੀ ਗੱਡੀ ਸਾਡੇ ਕੋਲ ਆ, ਇਹ ਤੋਂ ਵੱਡੀ ਤਾਂ ਟ੍ਰੇਨ ਹੈ, ਜੇ ਉੱਚ ਵੱਜੇ ਤਾਂ ਵੀ ਸਾਡਾ ਕਸੂਰ ਆ। ਦੱਸੋ।
ਤੁਹਾਡੀਆਂ ਬਾਕੀ ਮੰਗਾਂ ਮੰਨ ਲੈਂਦੇ ਆ, ਹਨਾ, ਪਰ ਇਹ ਜਿਹੜੀ ਮੰਗ ਆ ਇਹ ਤਾਂ ਕੇਂਦਰ ਤੱਕ ਆ, ਫਿਰ ਇਹਦੇ ਚ ਪੰਜਾਬ ਦਾ ਕੀ ਮਤਲਬ ਹੈਗਾ, ਇਹ ਕਲੀਅਰ ਕਰਿਓ। ਬਾਕੀ ਮੰਗਾਂ ਤਾਂ ਚੱਲ ਪੰਜਾਬ ਤੱਕ ਸੀਮਿਤ ਕੀਤੀਆਂ ਜਾ ਸਕਦੀਆਂ, ਇਹ ਕੇਂਦਰ ਤੱਕ ਦੀ ਮੰਗ ਆ ਤੇ ਪੰਜਾਬ ਦੇ ਵਿੱਚ ਕਿਉਂ ਫਿਰ ਚੋਕਿੰਗ ਹੋ ਰਹੀ ਹੈ, ਦਿੱਲੀ ਕਿਉਂ ਨਹੀਂ ਹੋ ਰਿਹਾ?
ਦਿੱਲੀ ਦੇ ਵਿੱਚ ਸਾਰੀਆਂ ਜਥੇਬੰਦੀਆਂ ਸਾਰੀਆਂ ਸਟੇਟਾਂ 'ਚ ਹੋ ਰਿਹਾ, ਕਰ ਰਹੇ ਆ। ਕੁਝ ਲੋਕ ਹੈਗੇ ਆਲ ਇੰਡੀਆ ਮੋਟਰ ਕਾਂਗਰਸ ਦੇ ਵਿੱਚ ਹੈਗੇ, ਮੈਂ ਨਾ ਉਹਦਾ ਮੈਂਬਰ ਆ ਕੋਈ, ਉਹਨਾਂ ਸਟ੍ਰਾਈਕ ਵਾਪਸ ਲਈ, ਕਿੱਦਾਂ ਲਈ, ਕਿਹਨੂੰ ਪੁੱਛ ਕੇ ਲਈ? ਉਹਨਾਂ ਦਾ ਉਹਨਾਂ ਦਾ ਆਪਣਾ ਰਾਜ ਆ, ਉਹਨਾਂ ਨੇ ਸਟ੍ਰਾਈਕ ਕੀਤੀ ਆ। ਅਸੀਂ ਪੰਜਾਬ ਦੇ ਆਪਰੇਟਰਾਂ ਨੇ ਸਟ੍ਰਾਈਕ ਕੀਤੀ ਆ, ਸਾਡਾ ਆਪਰੇਟਰਾਂ ਨਾਲ ਗੱਲ ਕਰਨ। ਇਹ ਲੋਕ ਤਾਂ ਆਪਣਾ ਬਿਜ਼ਨਸ ਚਲਾਉਂਦੇ ਆ, ਹਜ਼ਾਰ ਕਰੋੜ ਦਾ ਬੈਂਕ ਠੱਗੀ ਦਾ ਘਟਾਲਾ ਜਿਹੜਾ ਪ੍ਰਧਾਨ ਬਣਿਆ ਫਿਰਦਾ, ਉਹ ਜਾ ਕੇ ਸਟ੍ਰਾਈਕ ਵਾਪਸ ਲਿਆਇਆ, ਕਿੱਦਾਂ ਵਾਪਸ ਲਿਆਇਆ? ਤੂੰ ਪੁੱਛਿਆ ਕਿਸੇ ਪੰਜਾਬ ਦੇ ਆਪਰੇਟਰ ਨੂੰ ਜਾ ਕੇ ਤੂੰ ਐਲਾਨ ਕਰਤਾ ਅਸੀਂ ਸਟ੍ਰਾਈਕ ਵਾਪਸ ਲੈਂਦੇ ਆ? ਤੁਸੀਂ ਕੀਤੀ ਆ? ਉਹਨਾਂ ਨੇ ਕੀਤੀ ਸੀ? ਪੰਜਾਬ ਦੇ ਆਪਰੇਟਰਾਂ ਨੇ ਕੀਤੀ ਜਾਂ ਪੰਜਾਬ ਇੰਡੀਆ ਦੇ ਵਿੱਚ ਡਰਾਈਵਰਾਂ ਨੇ, ਟਰੱਕ ਟਰਾਂਸਪੋਰਟਰਾਂ ਨੇ ਕੀਤੀ? ਤੁਹਾਨੂੰ ਪੁੱਛਦਾ ਕੌਣ ਆ? ਤੁਸੀਂ ਜਾ ਕੇ ਸਟ੍ਰਾਈਕਾਂ ਵਾਪਸ ਲੈ ਕੇ ਪੰਜਾਬ ਦਾ ਇੰਡੀਆ ਦਾ ਬੇੜਾ ਗਰਕ। ਆਲ ਇੰਡੀਆ ਮੋਟਰ ਕਾਂਗਰਸ ਜਿਹੜਾ ਹਾਲਾਤ ਇਹਨਾਂ ਨੇ ਪੈਦਾ ਕੀਤੇ ਹੋਏ ਆ, ਇਹਦੇ ਕਰਕੇ ਟਰੱਕਾਂ ਦਾ ਨੁਕਸਾਨ ਹੋ ਰਿਹਾ। ਅਸੀਂ ਨਾ ਆਲ ਇੰਡੀਆ ਮੋਟਰ ਕਾਂਗਰਸ ਦੇ ਮੈਂਬਰ ਹੈਗੇ, ਨਾ ਬਣਨਾ ਨਾ ਲੈਣਾ।
ਤੁਸੀਂ ਤੁਸੀਂ ਕਹਿੰਦੇ ਹੋ ਕਿ ਤੁਸੀਂ ਕੁਝ ਵੀ ਐਲਾਨ ਨਹੀਂ ਕੀਤਾ। ਲੰਘੇ ਦਿਨ ਕੱਲ ਜਲੰਧਰ ਦੇ ਵਿੱਚ ਐਸਐਸਪੀ ਮੁਖਵਿੰਦਰ ਭੁੱਲਰ ਵੀ ਜਾਂਦੇ ਨੇ, ਡੀਸੀ ਸਾਹਿਬ ਵੀ ਜਾਂਦੇ ਨੇ, ਉੱਥੇ ਉਹਨਾਂ ਨੂੰ ਤੀਹ ਦਿਨ ਦਾ ਮੰਗ ਪੱਤਰ ਦੇ ਦਿੱਤਾ ਜਾਂਦਾ, ਤੀਹ ਦਿਨ ਤੱਕ ਆਪਾਂ ਧਰਨਾ ਨਹੀਂ ਲਾਉਂਦੇ, ਮੁੜ ਕੇ ਲਾ ਦੇਵਾਂਗੇ। ਉਹ ਕੀ ਸੀ ਫਿਰ?
ਦੇਖੋ, ਮੇਰੀ ਜਿਹੜੀ ਗੱਲ ਆ, ਪਹਿਲੀ ਤੇ ਟੈਂਕਰ ਯੂਨੀਅਨ ਲੱਗ ਗਿਆ, ਮੇਰੇ ਅੰਡਰ ਨਹੀਂ ਹੈਗੀ। ਮੈਂ ਬਹੁਤ ਉਹਨਾਂ ਨੂੰ ਚਲੋ ਜਿਹੜੀਆਂ ਹੈਗੀਆਂ ਸਮਝਾ ਵੀ ਰਿਹਾ ਸੀ ਵੀ ਤੁਹਾਡੀ ਵੀ ਕਾਨੂੰਨ ਆ ਯਾਰ, ਜੇ ਕਿਸੇ ਨੇ ਕਰਨਾ ਕੰਮ ਕਰ ਲਵੇ, ਉਹਨੇ ਆਪ ਭੁਗਤਣਾ। ਮੈਂ ਮੈਂ ਮਾੜਾ ਕਰੂੰਗਾ, ਮੈਂ ਹੀ ਭੁਗਤਣਾ ਨਾ। ਬਾਕੀ ਰੱਬ ਦੇਖਦਾ ਯਾਰ, ਜਿਹੜਾ ਮਾੜਾ ਕਰੂ ਆਪੇ ਰੱਬ ਹਿਸਾਬ ਕਿਤਾਬ ਕਰੂਗਾ। ਆਪਾਂ ਕੈਪਟਨ ਅਮਰਿੰਦਰ ਨੇ ਪੰਜਾਬ ਦੀਆਂ ਟਰੱਕ ਯੂਨੀਅਨ ਤੋੜੀਆਂ, ਹੰਕਾਰੀ ਰਾਜਾ ਬੈਠਾ ਸੀ, ਅੱਜ ਕੀ ਬਣਿਆ ਉਹਦੇ? ਕੁੱਤਾ ਨਹੀਂ ਜਾਂਦਾ ਉਹਦੇ ਘਰ। ਜਾਖੜ ਨੇ ਬਹੁਤ ਟਰੱਕ ਯੂਨੀਅਨ ਤਾਲਾ ਲਾਇਆ, ਅੱਜ ਕੌਣ ਜਾਖੜ ਨੂੰ? ਚਲੋ ਸਮਾਂ ਆਉਣ ਦਿਓ, ਇੱਥੇ ਆਊਗਾ ਜਦੋਂ ਘੇਰਾਂਗੇ, ਭਜਾਵਾਂਗੇ ਵੀ, ਜਿਹਨੂੰ ਦੱਸਾਂਗੇ ਪੰਜਾਬ ਦੇ ਟਰੱਕ।
ਨਹੀਂ, ਜਦੋਂ ਕਾਂਗਰਸ ਦਾ ਟਾਈਮ ਸੀਗਾ, ਜਦੋਂ ਕਾਂਗਰਸ ਦਾ ਟਾਈਮ ਸੀਗਾ ਉਦੋਂ ਟਰਾਂਸਪੋਰਟ ਮਿਨਿਸਟਰ ਤਾਂ ਰਾਜਾ ਵੜਿੰਗ ਹੀ ਸੀਗੇ, ਤੇ ਉਦੋਂ ਕੋਈ ਉਦੋਂ ਕੋਈ
ਨਹੀਂ, ਉਹ ਤਾਂ ਰਾਜਾ ਵੜਿੰਗ ਲਾਸਟ ਵਿੱਚ ਬਣੇ ਆ, ਉਦੋਂ ਸਕਦੇ ਚੰਨੀ ਸਾਹਿਬ ਨੇ ਟਰੱਕ ਯੂਨੀਅਨ ਬਹਾਲ ਕੀਤੀਆਂ।
ਹਾਂਜੀ।
ਚੰਨੀ ਸਾਹਿਬ ਨੇ ਇੱਕ ਜਿਹੜੀ ਸਾਨੂੰ ਉਹਦੀ ਸਿਫਤ ਕਰਨੀ ਪਊਗੀ, ਉਹਨਾਂ ਟਰੱਕ ਯੂਨੀਅਨ ਪੰਜਾਬ ਦੀਆਂ ਬਹਾਲ ਕੀਤੀਆਂ। ਰਾਜਾ ਹੀ ਉਦੋਂ ਅਮਰਿੰਦਰ, ਰਾਜਾ ਅਮਰਿੰਦਰ ਸਿੰਘ ਉਦੋਂ ਟਰਾਂਸਪੋਰਟ ਮਿਨਿਸਟਰ ਸੀ। ਜਿੱਦਾਂ ਸਰਕਾਰ ਦੀ ਆਪਣਾ ਖਤਮ ਹੋਣੀ ਸੀ ਮਿਆਦ, ਇਲੈਕਸ਼ਨ ਦਾ ਐਲਾਨ ਹੋਣਾ ਸੀ, ਉਸ ਦਿਨ ਸਾਰੀਆਂ ਯੂਨੀਅਨ ਬਹਾਲ ਕਰਕੇ ਗਏ। ਉਹਨਾਂ ਦਾ ਧੰਨਵਾਦ ਹੈ ਚੰਨੀ ਸਾਹਿਬ ਦਾ। ਜਿੱਥੇ ਚੰਨੀ ਸਾਹਿਬ ਇਲੈਕਸ਼ਨ ਲੜਨਗੇ, ਪੰਜਾਬ ਦੇ ਟਰੱਕ ਆਪਰੇਟਰ ਜੈ ਜੈਕਾਰ ਕਰਾਉਣਗੇ, ਬਾਕੀ ਸੀਟਾਂ ਦੇ ਨਹੀਂ ਅਸੀਂ ਕਰਾਂਗੇ ਕੁਝ ਉੱਥੇ।
ਅੱਛਾ, ਮੈਂ ਆ ਵੀ ਜਾਣਨਾ ਚਾਹੁੰਦਾ ਕਿਉਂਕਿ ਤੁਸੀਂ ਗੱਲ ਕੀਤੀ ਸੀਗੀ ਕਿ ਪੰਜਾਬ ਦੇ ਲਈ ਖੜਿਆ, ਪੰਜਾਬ ਦੇ ਵਿੱਚ ਖੜਿਆ, ਤੇ ਪੰਜਾਬ ਦਾ ਕੋਈ ਬੰਦਾ ਫਿਰ ਲਾਗੇ ਨਹੀਂ ਲੱਗਿਆ। ਕੱਲ ਤਾਂ ਸਾਰੇ ਪੈਟਰੋਲ ਪਵਾਉਣ 'ਚ ਬਿਜ਼ੀ ਸੀਗੇ ਸਾਰੇ।
ਤੁਸੀਂ ਦੇਖਿਆ ਕਿ ਕਿਸੇ ਲੀਡਰ ਦਾ ਬਿਆਨ ਆਇਆ ਸਾਡੇ ਪ੍ਰਤੀ ਹੈਂ ਕਿ ਇਹਨਾਂ ਟਰੱਕਾਂ ਵਾਲਿਆਂ ਤੋਂ ਵੋਟਾਂ ਲੈਣ ਵਾਸਤੇ ਤੁਸੀਂ ਜਾਂਦੇ ਆ?
ਕੋਈ ਨਹੀਂ, ਆਉਣ ਦਿਓ, ਸਾਰੀ ਕਰਾਂਗੇ ਹਿਸਾਬ ਕਿਤਾਬ ਸਾਰੇ।
ਠੀਕ ਹੈ, ਬਹੁਤ ਸ਼ੁਕਰੀਆ।
ਧੰਨਵਾਦ।
ਤੇ ਬਿਲਕੁਲ ਇੱਕ ਪਾਸੇ ਪੰਜਾਬ ਦੇ ਵਿੱਚ ਟਰੱਕ ਯੂਨੀਅਨਸ ਜਿਹੜੀਆਂ ਨੇ ਉਹ ਦੁਬਾਰਾ ਹੁਣ ਤੀਵਰ ਹੁੰਦੀਆਂ ਨਜ਼ਰ ਆ ਰਹੀਆਂ ਨੇ। ਉਹਨਾਂ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਧਰਨਾ ਜਿਹੜਾ ਆ ਉਹ ਕੈਂਸਲ ਨਹੀਂ ਕੀਤਾ ਗਿਆ ਔਰ ਨਾ ਹੀ ਕਰਾਂਗੇ ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਹੁਣ ਮੰਗਾਂ ਪੂਰੀਆਂ ਕਦੋਂ ਹੋਣਗੀਆਂ, ਮੰਗਾਂ ਪੂਰੀਆਂ ਕਿਸ ਹੱਦ ਤੱਕ ਜਾ ਕੇ ਕੀਤੀਆਂ ਜਾਣਗੀਆਂ, ਕੇਂਦਰ ਸਰਕਾਰ ਮੰਨੇਗੀ ਜਾਂ ਨਹੀਂ, ਔਰ ਪੰਜਾਬ ਦੇ ਵਿੱਚ ਕੀ ਹਾਲਾਤ ਬਣਦੇ ਨੇ, ਉਹ ਤੁਹਾਨੂੰ ਦੱਸਦੇ ਰਵਾਂਗੇ। ਔਰ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.